ਗੁਰੂ ਪਿਆਰਿਓ, ਕੁਝ ਦਿਨ ਪਹਿਲਾਂ ਨਾ ਤੁਹਾਡੇ ਸਾਰਿਆਂ ਦੇ ਨਾਲ ਇੱਕ ਵੀਡੀਓ ਸਾਂਝੀ ਕੀਤੀ ਸੀ, ਜਿਹਦੇ ਵਿੱਚ ਸਰਹੰਦ ਅਤੇ ਵਜ਼ੀਰ ਖਾਨ ਨਾਲ ਜੁੜੇ ਹੋਏ ਕੁਝ ਸਵਾਲ ਜਵਾਬ ਸਾਂਝੇ ਕੀਤੇ ਸੀ। ਆਪ ਜੀ ਨੂੰ ਪਤਾ ਹੀ ਕਿ ਜਿਹੜੇ ਸਵਾਲ ਜਵਾਬ ਨੇ ਪੇਪਰਾਂ ਵਿੱਚ ਵੀ ਆਉਂਦੇ ਹਨ, ਇਸ ਕਰਕੇ ਆਪ ਜੀ ਨੂੰ ਪਤਾ ਅਸੀਂ ਆਪਣੀ ਵੀਡੀਓ ਵਿੱਚ ਹਮੇਸ਼ਾ ਸਾਂਝੇ ਕਰਦੇ ਰਹਿੰਦੇ ਹਾਂ ਜੀਕੇ ਨਾਲ ਜੁੜੇ ਹੋਏ ਸਵਾਲ ਜਵਾਬ। ਸਾਰਿਆਂ ਨੇ ਕਿਹਾ ਕਿ ਬਹੁਤ ਵਧੀਆ ਉਪਰਾਲਾ, ਬਟ ਇੱਕ ਵੀਰ ਜਿਹੜੇ ਸੀ ਉਹਨਾਂ ਨੇ ਇਹ ਲਿਖਿਆ ਹੈ, ਤਰਲੋਚਨ ਸੰਧੂ ਜੀ ਇਹਨਾਂ ਦਾ ਨਾਮ ਹੈ। ਬਹੁਤ ਬਹੁਤ ਧੰਨਵਾਦ ਵੀਰ ਜੀ ਨੇ ਜਿਹੜਾ ਆਪਣੇ ਵਿਚਾਰ ਦਿੱਤੇ। ਇਹਨਾਂ ਦੀ ਭਾਵਨਾ ਦੀ ਅਸੀਂ ਕਦਰ ਕਰਦੇ ਹਾਂ, ਪਰ ਇਹਨਾਂ ਨੇ ਜੋ ਲਿਖਿਆ ਮੈਂ ਆਪ ਨੂੰ ਦੱਸਣਾ ਚਾਹੁੰਦਾ, ਜ਼ਰੂਰ ਪੜ੍ਹਿਓ ਕਿ ਜੇ ਪੇਪਰਾਂ ਦੇ ਵਿੱਚ, ਕਿਉਂਕਿ ਅਸੀਂ ਤਾਂ ਪੇਪਰਾਂ ਦੇ ਨਾਲ ਜੁੜੇ ਹੋਏ ਸਵਾਲ ਜਵਾਬ ਲੈ ਕੇ ਆਏ ਹਾਂ ਨਾ ਕਿ ਪੇਪਰਾਂ ਵਿੱਚ ਆ ਜਾਂਦੇ ਨੇ, ਬਟ ਜੇ ਪੇਪਰਾਂ ਵਿੱਚ ਲਿਖਿਆ ਆਏ ਕਿ ਵਜ਼ੀਰ ਖਾਂ ਕੌਣ ਸੀ ਜਾਂ ਵਜ਼ੀਰ ਖਾਂ ਦਾ ਅਸਲੀ ਨਾਮ ਕੀ ਸੀ, ਤਾਂ ਕੀ ਜਵਾਬ ਦੇਣਾ ਚਾਹੀਦਾ ਪੇਪਰ ਦੇ ਵਿੱਚ, ਜ਼ਰੂਰ ਪੜ੍ਹਿਓ ਜੀ। ਤਰਲੋਚਨ ਸੰਧੂ ਜੀ ਦਾ ਲਿਖਣਾ ਹੈ ਜੀ, ਉਹ ਕਹਿੰਦੇ ਨੇ ਵਜ਼ੀਰ ਖਾਂ ਤੁਰਕਾਂ ਦਾ ਪਾਲਤੂ ਕੁੱਤਾ ਸੀ, ਇਹ ਖੁਰਕ ਖਾਦੀ ਕੁੱਤੀ ਦਾ ਪੁੱਤ ਸੀ, ਇਹ ਸਰਹੰਦ ਵਿਖੇ ਭੌਂਕਦਾ ਸੀ ਅਤੇ ਸਿੱਖਾਂ ਨੂੰ ਵੱਢਣ ਪੈਂਦਾ ਸੀ। ਜਵਾਬ ਸਹੀ ਕੀ ਗਲਤ? ਮਤਲਬ ਕਿ ਅਗਰ ਸਕੂਲ ਦੇ ਵਿੱਚ ਆ ਜੇ ਕਿ ਵਜ਼ੀਰ ਖਾਨ ਦਾ ਭਾਈ ਅਸਲੀ ਨਾਮ ਕੀ ਸੀ, ਵਜ਼ੀਰ ਖਾਨ ਕੌਣ ਸੀ, ਤਾਂ ਆਪਾਂ ਨੇ ਲਿਖਣਾ ਹੈ ਵਜ਼ੀਰ ਖਾਨ ਤੁਰਕਾਂ ਦਾ ਪਾਲਤੂ ਕੁੱਤਾ ਸੀ। ਤੇ ਭਾਈ ਸਾਹਿਬ ਇਹ ਦੱਸੋ ਕਿ ਅਗਰ ਇਹ ਲਿਖਣਗੇ ਬੱਚੇ ਤਾਂ ਕੀ ਬੱਚੇ ਪਾਸ ਹੋ ਜਾਣਗੇ? ਕੀ ਇਹ ਜਵਾਬ ਸਹੀ ਹੈ ਗਲਤ ਹੈ? ਭਾਵਨਾ ਦੀ ਅਸੀਂ ਕਦਰ ਕਰਦੇ ਹਾਂ, ਭਾਵਨਾ ਸਾਡੀ ਇਹੀ ਕਿ ਉਹ ਇਹੀ ਸੀ, ਪਰ ਜਵਾਬ ਇਹ ਗਲਤ ਹੈ। ਜਵਾਬ ਤਾਂ ਸਾਨੂੰ ਜੋ ਉਹਦਾ ਅਸਲੀ ਨਾਮ ਹੈ ਜਾਂ ਜੋ ਉਹਦੀ ਪੋਸਟ ਸੀ ਉਸ ਸਮੇਂ ਉਹ ਹੀ ਲਿਖਣੀ ਪਏਗੀ, ਆਪਾਂ ਇਹ ਨਹੀਂ ਲਿਖ ਸਕਦੇ। ਜੇ ਲਿਖਾਂਗੇ ਮੈਡਮਾਂ ਨੇ ਸਾਨੂੰ ਫੇਲ ਕਰ ਦੇਣਾ ਕਿ ਪੁੱਤ ਆਹ ਤੁਸੀਂ ਕੀ ਲਿਖ ਕੇ ਲੈ ਕੇ ਆਏ ਹੋ। ਅਸੀਂ ਇਹ ਸ਼ਬਦ ਵਰਤਦੇ ਕਿਉਂਕਿ ਅਸੀਂ ਇਸ ਤੋਂ ਨਫ਼ਰਤ ਬਹੁਤ ਜ਼ਿਆਦਾ ਕਰਦੇ ਹਾਂ, ਕਿਉਂਕਿ ਉਹਨੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕੀਤਾ, ਇਸ ਲਈ ਅਸੀਂ ਇਹ ਸ਼ਬਦ ਉਹਦੇ ਲਈ ਵਰਤਦੇ ਹਾਂ। ਪਰ ਜਦੋਂ ਗੱਲ ਆ ਜਾਂਦੀ ਹੈ ਸਕੂਲ ਕਾਲਜਾਂ ਦੇ ਵਿੱਚ ਪੜ੍ਹਾਈ ਦੀ, ਸਟੱਡੀ ਦੀ, ਤਾਂ ਉੱਥੇ ਇਹ ਸ਼ਬਦ ਨਹੀਂ ਵਰਤੇ ਜਾਂਦੇ। ਉੱਥੇ ਜੋ ਰਿਐਲਿਟੀ ਹੈ ਤੁਹਾਨੂੰ ਉਹ ਦੱਸਣੀ ਪਏਗੀ। ਜੇ ਪੁੱਛਿਆ ਜਾਏਗਾ ਭਾਈ ਵਜ਼ੀਰ ਖਾਨ ਦਾ ਅਸਲੀ ਨਾਮ ਕੀ ਸੀ, ਤਾਂ ਤੁਹਾਨੂੰ ਲਿਖਣਾ ਪਏਗਾ ਜੀ ਵਜ਼ੀਰ ਖਾਨ ਦਾ ਅਸਲੀ ਨਾਮ ਇਹ ਸੀ। ਉੱਥੇ ਤੁਸੀਂ ਆਹ ਨਹੀਂ ਲਿਖ ਕੇ ਆ ਸਕਦੇ, ਜੇ ਲਿਖ ਕੇ ਆਓਗੇ ਤੁਹਾਨੂੰ ਨੰਬਰ ਨਹੀਂ ਮਿਲਣੇ, ਤੁਸੀਂ ਫੇਲ ਹੋ ਜਾਓਗੇ। ਜੇ ਤੁਸੀਂ ਕਹੋਗੇ ਸਾਨੂੰ ਨੰਬਰਾਂ ਨੂੰਬਰਾਂ ਦੀ ਲੋੜ ਨਹੀਂ ਹੈਗੀ, ਭਾਈ ਐ ਨਹੀਂ ਹੁੰਦਾ। ਪੜ੍ਹਾਈ ਆਪਣੀ ਜਗ੍ਹਾ ਹੁੰਦੀ ਹੈ, ਭਾਵਨਾ ਆਪਣੀ ਜਗ੍ਹਾ ਹੈ, ਸਟੱਡੀ ਆਪਣੀ ਜਗ੍ਹਾ ਹੈ। ਕਿਉਂਕਿ ਇਹਨਾਂ ਨੇ ਅੱਗੇ ਵੀ ਲਿਖਿਆ ਬਕਾਇਦਾ ਕਿ ਇਸ ਦਾ ਨਾਂ ਲੈਣਾ ਹੀ ਬਹੁਤ ਮਾੜਾ ਹੈ, ਨਾ ਛੇੜ ਇਸ ਕੁੱਤੇ ਦੇ ਵੱਢੇ ਸਾਡੇ ਜ਼ਖਮਾਂ ਨੂੰ, ਨਾਮ ਸੂਰਮਿਆਂ ਦੇ ਦੱਸਿਆ ਕਰੋ, ਧੰਨ ਧੰਨ ਸਰਬਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਚਾਰ ਸਾਹਿਬਜ਼ਾਦੇ ਅਤੇ ਅਤੇ ਅਨੇਕਾਂ ਸ਼ਹੀਦ ਸਿੰਘ ਸੂਰਮੇ ਦੇ। ਤਰਲੋਚਨ ਸਿੰਘ ਸੰਧੂ ਜੀ। ਸੋ ਤਰਲੋਚਨ ਸਿੰਘ ਸੰਧੂ ਜੀ, ਆਪ ਜੀ ਦੀ ਭਾਵਨਾ ਦੀ ਮੈਂ ਕਦਰ ਕਰਦਾ ਹਾਂ, ਪਰ ਆਪ ਜੀ ਦਾ ਜਵਾਬ ਗਲਤ ਹੈ, ਕਿਉਂਕਿ ਜਿਹੜੇ ਆਪ ਜੀ ਗੱਲ ਕਰ ਰਹੇ ਹੋ ਕਿ ਨਾਮ ਸੂਰਮਿਆਂ ਦੱਸਿਆ ਕਰੋ, ਅਸੀਂ ਅਨੇਕਾਂ ਹੀ ਵੀਡੀਓ ਪਾਈਆਂ ਹੋਈਆਂ ਨੇ ਗੁਰੂ ਗੋਬਿੰਦ ਸਿੰਘ ਜੀ ਨਾਲ ਜੁੜੇ ਹੋਏ, ਸਾਹਿਬਜ਼ਾਦਿਆਂ ਨਾਲ ਜੁੜੇ, ਹਰ ਕਿਸੇ ਨਾਲ ਜੁੜੇ ਹੋਏ ਸਵਾਲ ਜਵਾਬ ਦੀ ਵੀਡੀਓ ਹੈਗੀ ਹੈ, ਕਿਉਂਕਿ ਇਹ ਸਵਾਲ ਜਵਾਬ ਪੇਪਰਾਂ ਵਿੱਚ ਵੀ ਆਉਂਦੇ ਨੇ ਤੇ ਉੱਦਾਂ ਵੀ ਪਤਾ ਹੋਣਾ ਜ਼ਰੂਰੀ ਨੇ। ਸਟੱਡੀ ਦੇ ਵਿੱਚ ਤਾਂ ਅੰਗਰੇਜ਼ਾਂ ਦੇ ਬਾਰੇ ਵੀ ਆਉਂਦਾ, ਅੰਗਰੇਜ਼ਾਂ ਨੇ ਵੀ ਜ਼ੁਲਮ ਕੀਤੇ ਸੀ, ਫਿਰ ਅਸੀਂ ਉਹਨਾਂ ਦਾ ਨਾਮ ਲੈਣਾ ਵੀ ਬੰਦ ਕਰ ਦਈਏ। ਸਟੱਡੀ ਵਿੱਚ ਤਾਂ ਸਾਰਿਆਂ ਦੇ ਨਾਮ ਆਉਣਗੇ ਭਾਈ, ਸਾਨੂੰ ਸਾਰਿਆਂ ਦੇ ਬਾਰੇ ਦੱਸਣਾ ਪਏਗਾ ਕੌਣ ਕਦੋਂ ਆਇਆ, ਕਿਹਨੇ ਕੀ ਕੀਤਾ ਕੀ ਨਹੀਂ ਕੀਤਾ। ਜੇ ਤੁਸੀਂ ਪੇਪਰਾਂ ਦੇ ਅਕੋਰਡਿੰਗ ਤਿਆਰੀ ਕਰ ਰਹੇ ਹੋ ਸਕੂਲ ਦੇ ਅਕੋਰਡਿੰਗ ਤਿਆਰੀ ਕਰ ਰਹੇ ਹੋ, ਫਿਰ ਤੁਹਾਨੂੰ ਸਾਰਾ ਕੁਝ ਸਟੱਡੀ ਕਰਨੀ ਜ਼ਰੂਰੀ ਹੈ। ਅਸੀਂ ਬਕਾਇਦਾ ਇਹ ਗੱਲ ਕਹੀਏ ਕਿ ਪੇਪਰਾਂ ਵਿੱਚ ਸਵਾਲ ਆ ਸਕਦੇ ਹਨ, ਇਸ ਕਰਕੇ ਬੱਚਿਆਂ ਨਾਲ ਵੀਡੀਓ ਸਾਂਝੀ ਕਰਿਓ। ਔਰ ਉਹ ਵੀ ਜੇ ਸਾਨੂੰ ਕੋਈ ਪੁੱਛ ਲੇ ਕਿ ਵਜ਼ੀਰ ਖਾਨ ਤੁਸੀਂ ਕਹਿ ਰਹੇ ਹੋ, ਇਹਦਾ ਅਸਲੀ ਨਾਮ ਕੀ ਸੀ? ਜੇ ਸਾਨੂੰ ਪਤਾ ਹੀ ਨਹੀਂ ਹੋਏਗਾ ਕਿ ਅਸਲੀ ਨਾਮ ਕੀ ਸੀ, ਅਸੀਂ ਦੱਸਾਂਗੇ ਕੀ? ਅਸੀਂ ਇਹ ਥੋੜ੍ਹਾ ਲਿਖਾਂਗੇ ਤੁਰਕਾਂ ਦਾ ਪਾਲਤੂ ਕੁੱਤਾ ਸੀ, ਅਲੱਗ ਇਹ ਕੀ ਜਵਾਬ ਹੋਇਆ। ਸੋ ਪਿਆਰਿਓ, ਤੁਹਾਡੀ ਭਾਵਨਾ ਦੀ ਮੈਂ ਕਦਰ ਕਰਦਾ, ਪਰ ਆਪ ਜੀ ਦਾ ਜਵਾਬ ਜਿਹੜਾ ਹੈ ਬਿਲਕੁਲ ਗਲਤ ਹੈ। ਤਰਲੋਚਨ ਸੰਧੂ ਜੀ, ਤੇ ਨਾਲ ਆਪਣੇ ਨਾਮ ਦੇ ਨਾਲ ਸਿੰਘ ਜ਼ਰੂਰ ਲਾਓ ਪਿਆਰਿਓ, ਇੰਨੀ ਕੁ ਬੇਨਤੀ ਹੈ। ਭਾਵਨਾ ਆਪ ਜੀ ਦੀ ਬਹੁਤ ਵਧੀਆ ਹੈ, ਮੈਂ ਕਦਰ ਕਰਦਾ ਹਾਂ, ਪਰ ਆਪ ਜੀ ਦਾ ਜਵਾਬ ਜਿਹੜੇ ਹੈ ਬਿਲਕੁਲ ਗਲਤ ਹੈ। ਸੋ ਮੈਂ ਆਪਣੇ ਵਿਚਾਰ ਇਸ ਵੀਡੀਓ ਦੇ ਮਾਧਿਅਮ ਰਾਹੀਂ ਆਪ ਸਾਰਿਆਂ ਨਾਲ ਸਾਂਝੇ ਕੀਤੇ ਨੇ। ਆਪ ਜੀ ਇਸ ਬਾਰੇ ਕੀ ਸੋਚ ਰੱਖਦੇ ਹੋ, ਕੀ ਵਿਚਾਰ ਰੱਖਦੇ ਹੋ, ਕਮੈਂਟ ਰਾਹੀਂ ਆਪਣੇ ਵਿਚਾਰ ਜ਼ਰੂਰ ਦੇਣੇ, ਤੇ ਆਪ ਜੀ ਵੀ ਦੱਸਿਓ ਜੇ ਆਪ ਜੀ ਨੂੰ ਇਹਨਾਂ ਸਵਾਲਾਂ ਦਾ ਜਵਾਬ ਪਤਾ ਹੈ ਤਾਂ।
ਆਪਣਾ ਅੱਜ ਦਾ ਪਹਿਲਾ ਸਵਾਲ ਹੈ ਜੀ, ਸਰਹੰਦ ਦਾ ਪੁਰਾਤਨ ਨਾਮ ਕੀ ਸੀ? ਅਗਰ ਤੁਹਾਨੂੰ ਇਸ ਸਵਾਲ ਦਾ ਜਵਾਬ ਪਤਾ ਹੈ ਤਾਂ ਜਲਦੀ ਤੋਂ ਜਲਦੀ ਕਮੈਂਟ ਕਰੋ, ਅਗਰ ਨਹੀਂ ਤਾਂ ਕੁਝ ਪਲ ਇੰਤਜ਼ਾਰ ਕਰੋ, ਜਲਦੀ ਹੀ ਮੈਂ ਤੁਹਾਨੂੰ ਇਸ ਸਵਾਲ ਦਾ ਜਵਾਬ ਦਵਾਂਗੀ।
ਸੋ ਜ਼ਰੂਰ ਪਿਆਰੋ, ਜਿਨ੍ਹਾਂ ਨੂੰ ਪਤਾ ਹੈ ਉਹ ਇਸ ਸਵਾਲ ਦਾ ਜਵਾਬ ਜ਼ਰੂਰ ਦੇਣ, ਇੱਕੋ ਸਵਾਲ ਦਾ ਜਵਾਬ ਕਿ ਸਰਹੰਦ ਦਾ ਪੁਰਾਣਾ ਨਾਮ ਕੀ ਸੀ। ਪੁਰਾਤਨ ਨਾਮ ਮਤਲਬ ਪਹਿਲੇ ਸਰਹੰਦ ਨੂੰ ਕੀ ਕਿਹਾ ਜਾਂਦਾ, ਸਰਹੰਦ ਦਾ ਨਾਮ ਬਾਅਦ ਚ ਪਿਆ, ਸਰਹੰਦ ਤੋਂ ਪਹਿਲੇ ਸਰਹੰਦ ਨੂੰ ਕੀ ਕਿਹਾ ਜਾਂਦਾ। ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦਿਓ, ਦੇਖਾਂਗੇ ਕਿਹਨਾਂ ਕਿਹਨਾਂ ਨੂੰ ਸਹੀ ਜਵਾਬ ਪਤਾ ਹੈ। ਕਿਉਂਕਿ